ਮੈਂ ਆਪਣੀ ਜ਼ਿੰਦਗੀ ਦੀ ਅਜੀਬ ਪਰ ਮਿੱਠੀ ਯਾਦ ਨੂੰ ਤੁਹਾਡੇ ਨਾਲ ਵੰਡਣਾ ਚਾਹੁੰਦਾ ਹਾਂ। ਮੇਰਾ ਨਾਮ ਰਾਮੂ ਹੈ ਅਤੇ ਮੈਂ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਮੇਰੇ ਮਾਪੇ ਬਹੁਤ ਗਰੀਬ ਸਨ, ਇਸ ਲਈ ਮੈਂ ਛੋਟੀ ਉਮਰ ਵਿੱਚ ਹੀ ਕੰਮ ਕਰਨ ਲੱਗ ਪਿਆ ਸੀ। ਇੱਕ ਵੱਡੇ ਘਰ ਦੇ ਵਿੱਚ ਮੈਨੂੰ ਨੌਕਰ ਵਜੋਂ ਰੱਖ ਲਿਆ ਗਿਆ ਸੀ। ਉਹ ਘਰ ਵੱਡੇ ਜ਼ਮੀਂਦਾਰਾਂ ਦਾ ਸੀ, ਜਿੱਥੇ ਮੈਂ ਘਰ ਦੇ ਸਾਰੇ ਕੰਮ ਕਰਦਾ ਸੀ: ਸਫਾਈ, ਬਾਗ ਦੀ ਦੇਖਭਾਲ ਅਤੇ ਜੋ ਵੀ ਲੋੜ ਪੈਂਦੀ। ਘਰ ਵਿੱਚ ਮਾਲਕ, ਉਹਨਾਂ ਦੀ ਪਤਨੀ, ਉਹਨਾਂ ਦਾ ਪੁੱਤਰ ਅਤੇ ਉਸ ਦੀ ਨਵੀਂ ਵਹੁਟੀ ਰਹਿੰਦੇ ਸਨ। ਵਹੁਟੀ ਦਾ ਨਾਮ ਸੀਮਾ ਸੀ। ਉਹ ਬਹੁਤ ਸੁੰਦਰ ਸੀ। ਉਸ ਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਚਮਕ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਇੱਕ ਡੂੰਘੀ ਤੜਫ ਦਿਖਾਈ ਦਿੰਦੀ ਸੀ। ਸ਼ੁਰੂ ਵਿੱਚ ਮੈਂ ਆਪਣੇ ਕੰਮ ਵਿੱਚ ਰੁੱਝਿਆ ਰਹਿੰਦਾ ਸੀ। ਮੈਂ ਬਾਗ ਵਿੱਚ ਫੁੱਲ ਲਗਾਉਣਾ, ਪਾਣੀ ਦੇਣਾ ਅਤੇ ਘਰ ਦੇ ਬਾਹਰੀ ਹਿੱਸਿਆਂ ਨੂੰ ਸਾਫ਼ ਰੱਖਦਾ। ਇੱਕ ਦਿਨ ਦੁਪਹਿਰ ਨੂੰ, ਜਦੋਂ ਘਰ ਵਿੱਚ ਸਭ ਆਰਾਮ ਕਰ ਰਹੇ ਸਨ, ਸੀਮਾ ਬਾਗ ਵਿੱਚ ਆਈ। ਉਹ ਥੱਕੀ ਹੋਈ ਲੱਗ ਰਹੀ ਸੀ ਅਤੇ ਉਸ ਨੇ ਮੈਨੂੰ ਪੁੱਛਿਆ ਕਿ ਮੈਂ ਉਸ ਨੂੰ ਬਾਗ ਵਿੱਚ ਘੁਮਾ ਸਕਦਾ ਹਾਂ। ਮੈਂ ਹੈਰਾਨ ਹੋ ਗਿਆ, ਪਰ ਮੈਂ ਹਾਂ ਕਹਿ ਕੇ ਉਸ ਨੂੰ ਫੁੱਲਾਂ ਵੱਲ ਲੈ ਗਿਆ। ਅਸੀਂ ਗੱਲਾਂ ਕਰਨ ਲੱਗੇ। ਉਹ ਮੈਨੂੰ ਆਪਣੇ ਪਿੰਡ ਬਾਰੇ ਦੱਸ ਰਹੀ ਸੀ ਅਤੇ ਮੈਂ ਆਪਣੇ ਬਚਪਨ ਦੇ ਬਾਰੇ। ਉਸ ਦੀ ਹੱਸੀ ਵਿੱਚ ਇੱਕ ਮਿਠਾਸ ਸੀ ਜੋ ਮੇਰੇ ਦਿਲ ਨੂੰ ਛੂਹ ਜਾਂਦੀ ਸੀ। ਉਸ ਦਿਨ ਤੋਂ ਬਾਅਦ ਅਸੀਂ ਅਕਸਰ ਬਾਗ ਵਿੱਚ ਮਿਲਦੇ। ਉਹ ਮੈਨੂੰ ਆਪਣੀਆਂ ਮੁਸ਼ਕਲਾਂ ਦੱਸਦੀ। ਉਸ ਦਾ ਪਤੀ ਕੰਮ ਵਿੱਚ ਰੁੱਝਿਆ ਰਹਿੰਦਾ ਸੀ ਅਤੇ ਉਹ ਘਰ ਵਿੱਚ ਇਕੱਲੀ ਮਹਿਸੂਸ ਰਹਿੰਦੀ। ਮੈਂ ਉਸ ਨੂੰ ਸਹਾਰਾ ਦਿੰਦਾ ਅਤੇ ਹੌਲੀ-ਹੌਲੀ ਅਸੀਂ ਨੇੜੇ ਆਏ। ਇੱਕ ਰਾਤ ਨੂੰ ਬਾਰਿਸ਼ ਹੋ ਰਹੀ ਸੀ। ਘਰ ਵਿੱਚ ਸਭ ਸੌਂ ਰਹੇ ਸਨ ਅਤੇ ਮੈਂ ਆਪਣੇ ਕਮਰੇ ਵਿੱਚ ਸੀ। ਅਚਾਨਕ ਦਰਵਾਜ਼ੇ 'ਤੇ ਖੜਕਣ ਦੀ ਆਵਾਜ਼ ਆਈ। ਮੈਂ ਖੋਲ੍ਹਿਆ ਤਾਂ ਸੀਮਾ ਖੜ੍ਹੀ ਸੀ। ਉਸ ਦੇ ਕੱਪੜੇ ਭਿੱਜੇ ਹੋਏ ਸਨ ਅਤੇ ਉਸ ਦੀਆਂ ਅੱਖਾਂ ਵਿੱਚ ਇੱਕ ਅਲੌਕਿਕ ਚਮਕ ਸੀ। ਉਹ ਅੰਦਰ ਆਈ ਅਤੇ ਕਹਿਣ ਲੱਗੀ ਕਿ ਉਹ ਡਰ ਰਹੀ ਹੈ। ਮੈਂ ਉਸ ਨੂੰ ਬੈਠਣ ਲਈ ਕਿਹਾ ਅਤੇ ਚਾਦਰ ਦੇ ਨਾਲ ਢੱਕ ਦਿੱਤਾ। ਅਸੀਂ ਗੱਲਾਂ ਕਰਨ ਲੱਗੇ, ਪਰ ਉਸ ਦੀ ਨਜ਼ਰ ਵਿੱਚ ਕੁਝ ਵੱਖਰਾ ਸੀ। ਉਸ ਨੇ ਮੇਰਾ ਹੱਥ ਫੜ ਲਿਆ ਅਤੇ ਮੈਨੂੰ ਨੇੜੇ ਖਿੱਚ ਲਿਆ। ਉਸ ਪਲ ਵਿੱਚ ਸਾਡੇ ਵਿਚਕਾਰ ਇੱਕ ਗਰਮੀ ਵਹਿਣ ਲੱਗੀ। ਮੈਂ ਉਸ ਨੂੰ ਆਪਣੀ ਬਾਹਾਂ ਵਿੱਚ ਲੈ ਗਿਆ ਅਤੇ ਅਸੀਂ ਇੱਕ ਦੂਜੇ ਨੂੰ ਛੂਹਣ ਲੱਗੇ। ਉਸ ਦਾ ਸਰੀਰ ਨਰਮ ਅਤੇ ਗਰਮ ਸੀ, ਜਿਵੇਂ ਬਸੰਤ ਦੀ ਹਵਾ। ਮੈਂ ਉਸ ਨੂੰ ਹੌਲੀ-ਹੌਲੀ ਚੁੰਮਣ ਲੱਗਾ, ਉਸ ਦੀਆਂ ਗੱਲ੍ਹਾਂ 'ਤੇ ਅਤੇ ਫਿਰ ਨਰਮ ਹੋਠਾਂ 'ਤੇ। ਉਹ ਵੀ ਮੇਰੇ ਨਾਲ ਬਹਿ ਗਈ ਅਤੇ ਅਸੀਂ ਇੱਕ ਦੂਜੇ ਨੂੰ ਗਲੇ ਲਾ ਕੇ ਲੇਟ ਗਏ। ਉਸ ਰਾਤ ਨੂੰ ਮੈਂ ਉਸ ਨੂੰ ਮਿੱਠੇ ਪਲ ਦਿੱਤੇ ਜੋ ਉਹ ਚਾਹੁੰਦੀ ਸੀ। ਮੈਂ ਉਸ ਦੇ ਸਰੀਰ ਨੂੰ ਹੌਲੀ-ਹੌਲੀ ਛੋਹਿਆ, ਉਸ ਨੂੰ ਆਪਣੀਆਂ ਉਂਗਲਾਂ ਨਾਲ ਸਹਿਲਾਇਆ ਅਤੇ ਉਸ ਨੂੰ ਉਹ ਖੁਸ਼ੀ ਦਿੱਤੀ ਜੋ ਉਸ ਨੂੰ ਪਹਿਲਾਂ ਕਦੇ ਨਹੀਂ ਮਿਲੀ। ਉਹ ਮੇਰੇ ਨਾਲ ਇੱਕ ਹੋ ਗਈ ਅਤੇ ਇੱਕ ਦੂਜੇ ਵਿੱਚ ਅਸੀਂ ਗੁਆਚ ਗਏ। ਉਸ ਦੀਆਂ ਸਾਹਾਂ ਤੇਜ਼ ਹੋ ਗਈਆਂ ਅਤੇ ਉਸ ਨੇ ਮੇਰੇ ਨਾਲ ਉਹ ਪਲ ਸਾਂਝੇ ਕੀਤੇ ਜੋ ਕਦੇ ਨਾ ਭੁੱਲਣ ਵਾਲੇ ਸਨ। ਮੈਂ ਉਸ ਨੂੰ ਆਪਣੀ ਪੂਰੀ ਤਾਕਤ ਨਾਲ ਗਲੇ ਲਗਾਇਆ। ਅਸੀਂ ਇੱਕ ਦੂਜੇ ਨੂੰ ਪੂਰੀ ਗਰਮੀ ਦਿੱਤੀ ਜੋ ਬਾਰਿਸ਼ ਦੀ ਠੰਡ ਨੂੰ ਭੁਲਾ ਦਿੱਤੀ ਸੀ। ਉਸ ਨੇ ਮੈਨੂੰ ਕਿਹਾ ਕਿ ਉਸ ਨੂੰ ਪਹਿਲੀ ਵਾਰ ਅਜਿਹੀ ਖੁਸ਼ੀ ਮਿਲੀ ਹੈ ਅਤੇ ਮੈਂ ਵੀ ਉਸ ਵਿੱਚ ਆਪਣੀ ਤੜਫ ਨੂੰ ਬੁਝਾਇਆ ਹੈ।
ਉਸ ਤੋਂ ਬਾਅਦ ਅਸੀਂ ਗੁਪਤ ਤੌਰ 'ਤੇ ਮਿਲਦੇ ਰਹੇ। ਬਾਗਾਂ ਵਿੱਚ, ਰਾਤ ਨੂੰ ਜਾਂ ਜਦੋਂ ਕਦੇ ਵੀ ਕੋਈ ਨਾ ਹੁੰਦਾ। ਹਰ ਵਾਰ ਉਸ ਨੂੰ ਇੱਕ ਨਵੇਂ ਤਰੀਕੇ ਨਾਲ ਖੁਸ਼ ਕਰਦਾ, ਉਸ ਨੂੰ ਮਸਾਜ ਕਰਕੇ, ਉਸ ਨੂੰ ਨੇੜੇ ਰੱਖ ਕੇ ਅਤੇ ਉਸ ਨੂੰ ਉਹ ਪਿਆਰ ਦਿੰਦਾ ਜੋ ਉਸ ਨੂੰ ਚਾਹੀਦਾ ਸੀ। ਪਰ ਇੱਕ ਦਿਨ ਉਸ ਦੇ ਪਤੀ ਨੂੰ ਸ਼ੱਕ ਹੋ ਗਿਆ ਅਤੇ ਮੈਨੂੰ ਘਰੋਂ ਜਾਣਾ ਪਿਆ। ਅੱਜ ਵੀ ਯਾਦ ਹੈ, ਉਹ ਮੇਰੇ ਨਾਲ ਹੈ ਅਤੇ ਮੈਂ ਸੋਚਦਾ ਹਾਂ ਕਿ ਉਹ ਮਿੱਠੇ ਪਲ ਕਿਸੇ ਨੂੰ ਵੀ ਮਿਲ ਸਕਦੇ ਹਨ ਜੇ ਦਿਲ ਮਿਲ ਜਾਣ। ਇਹ ਮੇਰੀ ਆਪ ਬੀਤੀ ਹੈ ਜੋ ਮੈਨੂੰ ਹਮੇਸ਼ਾ ਯਾਦ ਰਹੇਗੀ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ।